ਅਰੇ ਕੇਜਰੀਵਾਲ ਤਾਂ ਭਗਵੰਤ ਮਾਨ ਨੂੰ ਸਟੇਜ ਤੇ ਬੈਠਾ ਕਹਿੰਦਾ ਸੀ, ਅਰੇ ਭਗਵੰਤ ਮਾਨ ਜੀ ਨੇ ਮੁਝੇ ਬਤਾਇਆ ਕਿ 95% ਨਸ਼ਾ ਪੰਜਾਬ ਮੇਂ ਖਤਮ ਹੋ ਗਿਆ ਹੈ। ਤੇ ਜੇ ਮਾਮਾ ਉਹ ਤੇਰਾ ਖਤਮ ਹੋ ਗਿਆ ਪਹਿਲੇ ਪੜਾਅ ਦੇ ਵਿੱਚ, ਤਾਂ ਫਿਰ ਦੂਜਾ ਹੁਣ ਕਾਹਦੇ ਲਈ ਸ਼ੁਰੂ ਕਰਨ ਲੱਗਾ ਜਾਣਾ? ਜਿਹੜਾ ਜਿਹੜਾ ਨਾ ਹੁਣ ਤੁਰਿਆ ਫਿਰਦਾ, ਮੈਂ ਇਹਦੀ ਵੀਡੀਓ ਦਿਖਾਵਾਂ ਤੁਹਾਨੂੰ ਹੁਣ 2 ਮਿੰਟਾਂ ਦੇ ਵਿੱਚ ਹੀ ਤੁਹਾਨੂੰ ਦੇ ਦੇਣਾ, ਚਲਾ ਦਿਓ ਇਦਾਂ ਹੀ ਮੇਰੇ ਉਸ ਸਕ੍ਰਿਪਟ ਨਾਲ।
ਠੀਕ ਹੈ।
ਉਹਦੇ 'ਚ ਕਹਿੰਦਾ ਸੀ ਕੇਜਰੀਵਾਲ ਦਿੱਲੀ ਦਾ ਠੱਗ ਆ, ਇਹਨੇ ਨਸ਼ਿਆਂ ਦੇ ਨਾਂ ਦੇ ਉੱਤੇ ਕਿਹਾ ਸੀ ਅਸੀਂ ਨਸ਼ਾ ਖਤਮ ਕਰਾਂਗੇ, ਉਹ ਹੋਇਆ ਨਹੀਂ। ਇਹਨੂੰ ਬੰਦਾ ਬਣਾਈਏ, ਇਹਦਾ ਕੀ ਮਤਲਬ ਆ? ਤੂੰ ਆਰਡਰ ਦਿੰਨਾ, ਮਾਮਲਾ ਦਿੱਲੀ ਦਾ, ਪਰਚਾ, ਫਿਰ ਤੇਰੇ ਗਿੱਟਿਆਂ 'ਚ ਦਮ ਆ ਤਾਂ ਪ੍ਰਗਟ ਸਿੰਘ ਨੂੰ ਫੜ ਲੈਂਦਾ, ਤੈਨੂੰ ਬਣਾਉਂਦੇ ਫਿਰ ਬੰਦਾ ਆਇਆ।
ਨੂੰ ਉੱਥੇ ਜਾਣਾ ਤਾਂ ਆਉਂਦੇ।
ਮੈਂ ਇਹ ਕਹਿਣਾ, ਜਿਹੜਾ ਮੰਤਰੀ ਧਰਨਾ ਦੇਣਾ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਤੂੰ ਕਾਹਦਾ ਮੰਤਰੀ ਆ ਫੇ? ਤੂੰ ਕਹਿ ਰਿਹਾ ਜੀ ਪਰਚਾ ਦਰਜ ਕਰੋ, ਉਹਨੂੰ ਗ੍ਰਿਫਤਾਰ ਕਰੋ, ਵੀ ਤੇਰੇ ਗਿੱਟਿਆਂ ਵੀ ਉਹਦੀ ਤਾਂ ਸਰਕਾਰ ਹੈ, ਵੀ ਤੇਰੇ ਜੇ ਗਿੱਟਿਆਂ 'ਚ ਦਮ ਆ ਤਾਂ ਉਹਨੂੰ ਫੜ ਲਾ ਫਿਰ।
ਤੁਹਾਡੀ ਸਰਕਾਰ ਹੈ।
ਔਰ ਅੱਜ ਤੱਕ ਇਹ ਗਵਰਨਰ ਹਾਊਸ ਦਾ ਘਿਰਾਓ ਤਾਂ ਕਰਨ ਨਹੀਂ ਗਏ ਵੀ ਸਾਡੇ ਜਿੰਨੇ ਤੁਸੀਂ ਰੱਖੇ ਆ ਪੈਂਡਿੰਗ ਬਿੱਲ ਉਹ ਤਾਂ ਲੈ ਕੇ ਚਲੋ।
ਬਿਲਕੁਲ
ਮੈਂ ਤਾਂ ਪੰਜਾਬ ਦੀ ਵਿਧਾਨ ਸਭਾ ਚ ਔਨ ਰਿਕਾਰਡ ਕਿਹਾ, ਅਸੀਂ ਤਾਂ ਜਿਹੜੇ ਸਾਡੇ ਬੰਦਿਆਂ ਨੂੰ ਫੜਦੇ ਆ ਅਸੀਂ ਤਾਂ ਉਹਨਾਂ ਦੀ ਮੁਲਾਕਾਤ ਤੇ ਜਾਂਦੇ ਆ।
ਬਿਲਕੁਲ।
ਤੇ ਭਗਵੰਤ ਮਾਨ ਨੂੰ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਭਰਾਵਾ ਦਿੱਲੀ ਵਾਲਿਆਂ ਨੇ ਤੇਰੇ ਮਗਰ ਨਹੀਂ ਖੜਨਾ, ਤੇਰੀ ਮੁਲਾਕਾਤ ਕੂਤ ਲਈ ਵੀ ਆਉਣਾ ਨਹੀਂ ਇਹਨਾਂ ਨੇ।
ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ ਤੇ Punjabi TV USA ਇਸ ਸਮੇਂ ਤੁਸੀਂ ਵੇਖ ਸੁਣ ਰਹੇ ਹੋ। ਮੇਰੇ ਨਾਲ Sukhwinder Singh Kotli ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਆਤਿਸ਼ੀ ਦੇ ਵੱਲੋਂ ਜਿਹੜੇ ਬੋਲ ਬੋਲੇ ਜਾਂਦੇ ਨੇ, ਉਹ ਜਿਸ ਵੱਲੋਂ ਬੋਲੇ ਗਏ, ਜਿਹੜੀ ਪਾਰਟੀ ਨਾਲ ਉਹ ਸੰਬੰਧ ਰੱਖਦੇ ਨੇ, ਉਹੀ ਪਾਰਟੀ ਝੰਡੇ ਡੰਡੇ ਚੱਕ ਕੇ ਕਾਂਗਰਸੀ, ਬੀਜੇਪੀ ਸਾਰਿਆਂ ਦੇ ਖਿਲਾਫ ਮੋਰਚਾ ਖੋਲ ਦਿੰਦੀ ਹੈ, ਧਰਨੇ ਲਾਉਣੇ ਸ਼ੁਰੂ ਕਰ ਦਿੰਦੀ ਹੈ, ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੰਦੀ ਹੈ। ਇਹ ਆਇਰਨੀ ਹੈ ਇਸ ਦੇਸ਼ ਦੀ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਈ ਬੋਲ ਜਿਹੜੇ ਵਿਅਕਤੀ ਦੇ ਵੱਲੋਂ ਬੋਲੇ ਗਏ, ਉਹਦੇ 'ਚ ਇਦਾਂ ਦਾ ਕੀ ਕੰਟੈਕਸਟ ਬਣ ਗਿਆ ਕਿ ਖਿਲਾਫ ਇਹਨਾਂ ਦੇ ਹੋ ਗਏ, ਕਾਂਗਰਸੀਆਂ ਦੇ ਹੋ ਗਏ ਸਾਰੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਅੱਛਾ, ਜਿਹੜੀ ਮੈਂ ਗੱਲ ਆਖੀ ਹੈ ਵੀ ਆਤਿਸ਼ੀ ਨੇ ਦਿੱਲੀ ਵਿਧਾਨ ਸਭਾ 'ਚ ਜਿਹੜਾ ਬਿਆਨ ਦਿੱਤਾ, ਉਹਨੂੰ ਬਹੁਤ ਸਾਰੇ ਫੈਬਰੀਕੇਟਡ ਕਹੀ ਜਾਂਦੇ ਨੇ ਵੀ ਫੈਬਰੀਕੇਟਡ ਬਿਆਨ ਹੈ, ਪਰ ਜੇਕਰ ਫੈਬਰੀਕੇਟਡ ਹੈਗਾ ਵੀ ਹੈ ਤਾਂ ਧਰਨੇ ਲਾਉਣ ਦੇ ਲਈ ਕਾਂਗਰਸੀ ਤੇ ਭਾਜਪਾਈਆਂ ਦੇ ਦਰ ਦਰ ਕਿਉਂ ਦਿਸੇ ਉਹਨਾਂ ਨੂੰ?
ਦੇਖੋ, ਇਹ ਪੰਜਾਬ ਦੇ ਅੰਦਰ ਨਹੀਂ, ਪੂਰੇ ਦੇਸ਼ 'ਚ ਇਹ ਮੁੱਦਾ ਇਸ ਵੇਲੇ ਬਹੁਤ ਗੰਭੀਰ ਰੂਪ ਦੇ ਅੰਦਰ ਦੇਖਿਆ ਜਾ ਰਿਹਾ, ਕਿਉਂਕਿ ਇਹ ਰਿਕਾਰਡ ਦੀ ਗੱਲ ਹੈ। ਜੋ ਕੁਝ ਉਹਨਾਂ ਨੇ ਬੋਲਿਆ ਪੰਜਾਬ ਦੀ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਬੋਲਿਆ, ਉਹ ਰਿਕਾਰਡ ਤੇ ਹੈ।
ਬਿਲਕੁਲ।
ਆਤਿਸ਼ੀ ਜੀ ਨੇ ਗੁਰੂ ਸਾਹਿਬਾਨ ਦੇ ਉੱਤੇ ਟਿੱਪਣੀ ਕੀਤੀ ਹੈ, ਮਤਲਬ ਅਸੀਂ ਉਹਨੂੰ ਜਿਹੜੀ ਸਾਡੀ ਧਾਰਮਿਕ ਆਸਥਾ ਉਹਦੇ ਮੁਤਾਬਕ ਅਸੀਂ ਬੇਅਦਬੀ ਕਹਿੰਦੇ ਹਾਂ।
ਬੇਅਦਬੀ ਕਹਿੰਦੇ ਆ।
ਜਦੋਂ ਉਹਨਾਂ ਨੇ ਦੇਖਿਆ ਪੰਜਾਬ ਵਾਲਿਆਂ ਨੇ ਕਿ ਇਹਦਾ ਜਿਹੜਾ ਪ੍ਰਭਾਵ ਆ ਉਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਬਹੁਤ ਬੁਰਾ ਪਏਗਾ, ਤੇ ਉਹਨਾਂ ਨੇ ਫਿਰ ਇੱਕ ਮਤਲਬ ਸਾਜ਼ਿਸ਼ ਦੇ ਤਹਿਤ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਅੱਖੀਂ ਘੱਟਾ ਪਾਉਣ ਦਾ ਯਤਨ ਕੀਤਾ ਹੈ।
ਬਿਲਕੁਲ।
ਦੇਖੋ, ਸਵਾਲ ਤੁਹਾਡਾ ਜਾਇਜ਼ ਆ। ਵੀਡੀਓ ਆਤਿਸ਼ੀ ਦੀ ਗੁਰੂ ਸਾਹਿਬਾਨ ਦੇ ਖਿਲਾਫ ਬੋਲੇ, ਉਹਦੇ ਤੇ ਰਿਐਕਟ ਕਿਹਨੇ ਕੀਤਾ? ਬੀਜੇਪੀ ਨੇ। ਵੀਡੀਓ ਕਿਹਨੇ ਚਲਾਈ? ਜਿਹੜੀ ਸੀ ਉਹ ਬੀਜੇਪੀ ਨੇ ਚਲਾਈ। ਇਹਦਾ ਮਾਮਲਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਨਾਲ ਕੰਸਰਨ ਹੈ, ਪਰ ਸਾਡੀਆਂ ਭਾਵਨਾਵਾਂ ਦੇ ਨਾਲ ਵੀ ਰਿਲੇਟਡ ਹੈ।
ਵਿਚਾਲੇ ਜੀ,
ਹੁਣ ਉਹਨੂੰ ਕਹਿ ਰਹੇ ਆ ਜੀ ਇਹ ਤਰੋੜ ਮਰੋੜ ਕੇ ਜਿਹੜੀ ਪੇਸ਼ ਹੋਈ ਆ, ਉਹਨਾਂ ਨੂੰ ਸੁਖਪਾਲ ਖਹਿਰਾ ਜੀ ਨੇ ਔਰ ਸਰਦਾਰ ਪ੍ਰਗਟ ਸਿੰਘ ਜੀ ਨੇ ਜਾਂ ਹੋਰ ਦੂਸਰੀਆਂ ਪਾਰਟੀਆਂ ਦੇ ਲੀਡਰਸ ਨੇ ਉਹਨੂੰ ਪੋਸਟ ਕੀਤਾ ਵੀ ਸਭ ਤੋਂ ਪਹਿਲਾਂ ਤਾਂ ਜੇ ਉਹ ਜਾਅਲੀ ਹੈ, ਦੇਖੋ ਮੇਰੇ ਖਿਆਲ ਦੇ ਅੰਦਰ ਪੰਜਾਬ ਸਰਕਾਰ ਨੂੰ ਇੰਨੀ ਜਾਣਕਾਰ ਨਹੀਂ ਹੈ ਕਿ ਜਿਹੜੀ ਵੀ ਵਿਧਾਨ ਸਭਾ ਦਾ ਕੋਈ ਕਾਨੂੰਨ ਹੈ, ਉੱਥੇ ਦੀ ਕਾਰਵਾਈ ਜਿਹੜਾ ਆ ਉਹ ਇੱਕ ਪ੍ਰਾਪਰਟੀ ਆਫ ਗਵਰਨਮੈਂਟ ਹੈ ਜਾਂ ਪ੍ਰਾਪਰਟੀ ਆਫ ਵਿਧਾਨ ਸਭਾ ਹੈ, ਰਿਕਾਰਡ ਤੇ ਆ।
ਜਿਹਨੇ ਵੀ ਪੋਸਟ ਕੀਤਾ। ਹਾਂਜੀ, ਬਿਲਕੁਲ, ਹਰੇਕ ਚੀਜ਼ ਰਿਕਾਰਡ ਤੇ ਆਉਂਦੀ ਹੈ।
ਤੇ ਉਹਦਾ ਪਰਚਾ ਪੰਜਾਬ ਦੇ ਅੰਦਰ ਕਿੱਦਾਂ ਦਰਜ ਹੋ ਗਿਆ, ਇਹ ਮੈਨੂੰ ਸਮਝ ਨਹੀਂ ਆ ਰਹੀ ਹੁਣ ਤੱਕ। ਹਾਂ, ਤਾਂ ਹੀ ਤਾਂ ਫਿਰ ਉੱਥੇ ਦੇ ਮਾਨਯੋਗ ਸਪੀਕਰ ਸਾਹਿਬ ਨੇ ਨੋਟਿਸ ਦੇ ਕੇ ਸ਼ਾਇਦ 48 ਘੰਟਿਆਂ ਦਾ ਸਮਾਂ ਮੰਗਿਆ ਸੀ। ਹੁਣ ਪੰਜਾਬ ਦੇ ਡੀਜੀਪੀ ਨੂੰ ਇਹ ਹੀ ਨਹੀਂ ਪਤਾ, ਤੇ ਸਾਡੀ ਇੱਥੇ ਸੀਪੀ ਭੈਣ ਸਾਡੀ ਵੈਸੇ ਤਾਂ ਬੜਾ ਉਹ ਕਾਨੂੰਨ ਜਾਣਦੇ ਨੇ, ਰਿਸਪੈਕਟਡ ਨੇ, ਤੇ ਉਹਨਾਂ ਨੇ ਉਹ ਜਿਹੜੀ FIR ਹੈ ਉਹ ਅੱਜ ਮੈਂ ਪੜ੍ਹੀ ਵੀ ਹੈ ਬਈ FIR ਜਿਹੜੀ ਹੈ ਉਹ ਉੱਪਰ ਅਨਨੋਨ ਦੇ ਰਹੇ, ਦੋਸ਼ੀਆਂ ਦੇ ਖਾਨਾ ਖਾਲੀ ਛੱਡ ਰਹੇ ਨੇ ਤੇ ਵਿੱਚ ਦੋਸ਼ੀਆਂ ਦਾ ਜਿਹੜਾ ਉਹ ਨਾਂ ਲੈ ਰਹੇ ਨੇ।
ਰਿਸਪੈਕਟਡ ਜੀ। ਜੀ ਅੱਛਾ,
ਮੈਂ ਹੁਣੇ ਮੈਨੂੰ ਮੀਡੀਆ ਵਾਲੇ ਇੱਕ ਭਰਾ ਨੇ ਦਿਖਾਈ ਹੈ ਵੀ ਤੁਸੀਂ ਐਪਲੀਕੇਸ਼ਨ ਲੈ ਰਹੇ ਹੋ ਉਹਨਾਂ ਦੇ ਖਿਲਾਫ ਤੇ ਉੱਪਰ ਦੋਸ਼ੀਆਂ ਵਾਲੇ ਖਾਨੇ ਦੇ ਵਿੱਚ ਤੁਸੀਂ ਖਾਨਾ ਛੱਡ ਰਹੇ।
ਠੀਕ ਹੈ।
ਇਹਦਾ ਮਤਲਬ ਜਦੋਂ ਜਦੋਂ ਸੂਤ ਆਵੇ ਉਹਦੇ 'ਚ ਫਿੱਟ ਕਰਕੇ ਤੇ ਬੰਦਾ ਫੜ ਕੇ ਅੰਦਰ ਦੇ ਦਿਓ।
ਬਿਲਕੁਲ।
ਇਹ ਤਾਂ ਫਿਰ ਗੱਲ ਕੋਈ ਬਣਦੀ ਨਹੀਂ ਨਾ। ਹਾਂ, ਜਿਹੜਾ ਤੁਹਾਡਾ ਸਵਾਲ ਹੈ, ਦੇਖੋ ਇਹਦੀ ਪੰਜਾਬ ਦੇ ਅੰਦਰ ਬਹੁਤ ਰਿਜ਼ੈਂਟਮੈਂਟ ਹੋਈ। ਇਹ ਸਿਰਫ ਉਹਨਾਂ ਨੇ ਆਪਣਾ ਡੈਮੇਜ ਕੰਟਰੋਲ ਕਰਨ ਦੇ ਲਈ ਕਿ ਜਿਹੜਾ ਆਤਿਸ਼ੀ ਗੁਰੂ ਸਾਹਿਬਾਨ ਦੇ ਖਿਲਾਫ ਬੋਲੀ ਆ, ਪੰਜਾਬ ਸਿੱਖਾਂ ਦੀ ਧਰਤੀ ਹੈ, ਗੁਰੂਆਂ ਦਾ ਦੇਸ਼ ਹੈ, ਪੂਰਾ ਦੇਸ਼ ਹੈ ਉਹਨਾਂ ਦਾ। ਉਹਨਾਂ ਨੇ ਕਿਹਾ ਕਿ ਸਾਡੀ ਇੱਥੇ ਸਰਕਾਰ ਆ, ਇਲੈਕਸ਼ਨਾਂ ਆਉਣ ਵਾਲੀਆਂ, ਸਭ ਤੋਂ ਵੱਧ ਨੁਕਸਾਨ ਸਾਨੂੰ ਹੋਣਾ, ਵੀ ਇਹਦਾ ਕੋਈ ਡਰਾਮਾ ਕਰੋ।
ਬਿਲਕੁਲ।
ਅਰੇ ਬਈ ਜੇ ਤੁਸੀਂ ਧਰਨਾ ਲਾਉਣਾ ਤਾਂ ਤੁਸੀਂ ਬੀਜੇਪੀ ਵਾਲਿਆਂ ਦੇ ਜਾ ਕੇ ਲਾਓ ਦਿੱਲੀ, ਜਿਨ੍ਹਾਂ ਨੇ ਵੀਡੀਓ ਚਲਾਈ ਹੈ, ਤੇ ਜਾਂ ਫਿਰ ਜਿਨ੍ਹਾਂ ਦੀ ਉੱਥੇ ਸਰਕਾਰ ਹੈ। ਤੇ ਮਾਮਲਾ ਤਾਂ ਅੰਦਰ ਦਾ ਆ। ਵੈਸੇ ਤਾਂ ਆਤਿਸ਼ੀ ਦੇ ਪੂਰੇ ਇੰਡੀਆ 'ਚ ਪੁਤਲੇ ਸਾੜੇ ਜਾਣੇ ਚਾਹੀਦੇ ਆ, ਉਹਦੇ ਘਰ ਦਾ ਘਿਰਾਓ, ਔਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਦੇ ਘਰ ਦਾ ਵੀ ਘਿਰਾਓ ਕਰਨਾ, ਅਸੀਂ ਵੀ ਕਰ ਰਹੇ ਹਾਂ ਥੋੜੇ ਦਿਨਾਂ ਤੱਕ।
ਬਿਲਕੁਲ, ਸਾਰੇ ਵੀ ਜਾ ਰਹੇ ਨੇ। ਠੀਕ ਹੈ,
ਇਹਨੂੰ ਬੰਦਾ ਬਣਾਈਏ। ਇਹਦਾ ਕੀ ਮਤਲਬ ਆ? ਤੂੰ ਆਰਡਰ ਦਿੰਨਾ, ਮਾਮਲਾ ਦਿੱਲੀ ਦਾ ਪਰਚਾ, ਫਿਰ ਤੇਰੇ ਗਿੱਟਿਆਂ 'ਚ ਦਮ ਆ ਤਾਂ ਪ੍ਰਗਟ ਸਿੰਘ ਨੂੰ ਫੜ ਲੈਂਦਾ, ਤੈਨੂੰ ਬਣਾਉਂਦੇ ਫਿਰ ਬੰਦਾ ਆਇਆ ਨਾ ਚੰਗੀ ਤਰ੍ਹਾਂ।
ਬਿਲਕੁਲ। ਉਹ ਤਾਂ ਜਦੋਂ ਕਹਿੰਦੇ ਪ੍ਰਗਟ ਸਿੰਘ ਹੋਣੀ ਬਾਹਰ ਆਏ, ਉਹ ਡੀਐਸਪੀ ਆਪ ਰੋਕੀ ਜਾਂਦਾ ਭਾਈ ਤੁਸੀਂ ਅੱਗੇ ਨਾ ਜਾਓ, ਤੇ ਪ੍ਰਗਟ ਸਿੰਘ ਹੋਣਾਂ ਨੇ ਵੀ ਵੈਸੇ ਉਸ ਤੇ ਜਿਹੜਾ ਰਿਐਕਟ ਕੀਤਾ ਵੀ ਭਾਈ ਇਹ ਦਿੱਲੀ ਵਾਲਿਆਂ ਦਾ ਫੋਨ ਆਇਆ ਵੀ ਤੁਸੀਂ ਕੱਲ ਨੂੰ ਉੱਥੇ ਜਾਣਾ ਤਾਂ ਆਉਂਦੇ ਆ।
ਮੈਂ ਇਹ ਕਹਿਣਾ ਜਿਹੜਾ ਮੰਤਰੀ ਧਰਨਾ ਦੇਣਾ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਤੂੰ ਕਾਹਦਾ ਮੰਤਰੀ ਆ ਫੇ? ਤੂੰ ਕਹਿ ਰਿਹਾ ਜੀ ਪਰਚਾ ਦਰਜ ਕਰੋ, ਉਹਨੂੰ ਗ੍ਰਿਫਤਾਰ ਕਰੋ, ਵੀ ਤੇਰੇ ਗਿੱਟਿਆਂ ਵੀ ਉਹਦੀ ਤਾਂ ਸਰਕਾਰ ਹੈ, ਵੀ ਤੇਰੇ ਜੇ ਗਿੱਟਿਆਂ 'ਚ ਦਮ ਆ ਤਾਂ ਉਹਨੂੰ ਫੜ ਲਾ, ਫਿਰ ਤੈਨੂੰ ਬਣਾਉਂਦੇ ਫਿਰ ਬੰਦੇ ਦਾ ਪੁੱਤ।
ਤੁਹਾਡੀ ਸਰਕਾਰ ਹੈ।
ਮੇਰਾ ਮਤਲਬ ਆ ਯਾਰ, ਕੋਈ ਪਤਾ ਹੀ ਨਹੀਂ ਹੈ। ਇੱਕ ਵਿਧਾਇਕ ਨੂੰ ਪਤਾ ਹੋਣਾ ਚਾਹੀਦਾ, ਇੱਕ ਮਿਨਿਸਟਰ ਨੂੰ ਪਤਾ ਹੋਣਾ ਚਾਹੀਦਾ। ਸਰਕਾਰ ਦੇ ਵਿਅਕਤੀ ਕਦੀ ਆਪਣੀ ਸਰਕਾਰ ਦੇ ਵੇਲੇ ਵਿਰੋਧੀ MLA ਨੂੰ ਫੜਨ ਦੇ ਲਈ ਧਰਨਾ ਲਾਉਣ ਜਾਂਦੇ ਕਦੀ ਦੇਖਿਆ? ਇਹ ਵੀ 17 ਸਾਲਾਂ 'ਚ ਪਹਿਲੀ ਵਾਰੀ ਹੋਇਆ।
ਇਹ 17 ਸਾਲਾਂ 'ਚ ਇਹ ਵੀ ਚਲੋ ਪਹਿਲੀ ਵਾਰ ਹੋਇਆ, ਪਰ ਧਰਨਾ ਲਾਉਣ ਦੇ ਬਹੁਤ ਸਾਰੇ ਹੋਰ ਕਾਰਨ ਨੇ, ਜਿੱਥੇ ਲਾਉਣਾ ਚਾਹੀਦਾ ਉੱਥੇ ਲਾਉਂਦੇ ਨਹੀਂ। ਨਰੇਗਾ ਦੇ ਖਿਲਾਫ ਕਿੰਨਾ ਕੁ ਨਿਤਰੇ ਨੇ ਮੈਦਾਨ 'ਚ, ਕਿੰਨੇ ਕੁ ਧਰਨੇ ਲਾਏ ਨੇ, ਉਹ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ RDF fund ਨਹੀਂ ਮਿਲ ਰਿਹਾ, ਉਹਦੇ ਲਈ ਦਿੱਲੀ ਕਿੰਨੀ ਕੁ ਵਾਰ ਜਾ ਕੇ ਧਰਨੇ ਲਾਏ ਨੇ। ਹੋਰ 36 ਤਰ੍ਹਾਂ ਦੇ ਇਦਾਂ ਦੇ ਮਾਮਲੇ ਨੇ ਜਿਨ੍ਹਾਂ ਲਈ ਧਰਨੇ ਲਾਉਣੇ ਬਣਦੇ ਨੇ, ਪਰ ਧਰਨੇ ਇਹੋ ਜਿਹੀਆਂ ਟੁੱਚੀਆਂ ਗੱਲਾਂ ਤੇ ਕਿਉਂ ਲਾਏ ਜਾਂਦੇ ਨੇ ਵੀ ਲੋਕਾਂ ਦਾ ਧਿਆਨ ਡਾਇਵਰਟ ਰਹੇ, ਲੋਕ ਉਲਝੇ ਰਹਿਣ?
ਇਹਨਾਂ ਦੇ ਗਿੱਟਿਆਂ 'ਚ ਜਾਨ ਨਹੀਂ ਨਾ। ਅਸੀਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਜਿੰਨੇ ਵੀ ਰੈਜੂਲੇਸ਼ਨ ਪੰਜਾਬ ਦੇ ਖਿਲਾਫ ਆਏ, ਅਸੀਂ ਕਿਹਾ ਚਲੋ ਦਿੱਲੀ ਚਲੀਏ।
ਬਿਲਕੁਲ।
ਹੁਣ ਭਗਵੰਤ ਮਾਨ ਦੇ ਗਿੱਟਿਆਂ 'ਚ ਜਾਨ ਹੀ ਹੈ ਨਹੀਂ ਧਰਨਾ ਲਾਉਣ ਜਾਣ ਦੇ ਲਈ। ਅਮਿਤ ਸ਼ਾਹ ਨਾਲ ਜਾ ਕੇ ਮੀਟਿੰਗ ਕਰਕੇ ਆ ਕੇ ਬਾਅਦ 'ਚ ਜੋ ਬੋਲਦਾ ਤੁਹਾਨੂੰ ਪਤਾ ਹੀ ਆ ਨਾ ਵੀ ਮੇਰੀ ਬਹੁਤ ਵਿਸਥਾਰ ਸੇ ਬਾਤ ਸੁਖਾਵੇਂ ਮਾਹੌਲ ਮੇ ਮੀਟਿੰਗ ਹੋਈ ਹੈ ਤੇ ਸੁਖਾਵੇਂ ਮਾਹੌਲ 'ਚ ਹੀ ਹੁੰਦੀ ਹੁੰਦੀ।
ਮਾਹੌਲ 'ਚ ਮੀਟਿੰਗ।
ਇਹ ਤੂੰ ਰੋਜ਼ ਜਾ ਕਿਸੇ ਨਾਲ ਜਾ ਕੇ ਬਹਿਣਾ, ਉੱਥੇ ਆਪਾਂ ਕਿਸੇ ਨਾਲ ਲੜਨਾ ਹੁੰਦਾ, ਆਪਣੇ ਤੱਥ ਹੀ ਰੱਖਣੇ ਹੁੰਦੇ ਆ। ਅਸੀਂ ਕਿਹਾ ਉਦੋਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਚਲੋ ਦਿੱਲੀ ਚਲੀਏ। ਤੁਸੀਂ ਕਹੀ ਜਾਂਦੇ ਕਾਂਗਰਸ BJP ਦੀ ਬੀ ਟੀਮ, ਇਹ ਗੱਲ ਕਦੀ ਮੰਨਣਯੋਗ ਹੈ? ਇੱਟ ਕੁੱਤੇ ਦਾ ਤਾਂ ਬਹਿਰ ਆ ਸਾਡਾ। ਹਾਂ, ਹੁਣ ਤੁਸੀਂ ਉਹਨਾਂ ਨਾਲ ਕਿੱਦਾਂ ਰਲੇ ਹੋਏ ਆ? ਜਿੰਨੇ ਬਿੱਲ ਪਾਸ ਅਸੀਂ ਕੀਤੇ ਪੰਜਾਬ ਦੇ ਜਿਹੜੇ ਖਿਲਾਫ ਸੀ, ਉਹਨਾਂ ਨੂੰ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਰਿਜੈਕਟ ਕੀਤਾ।
ਬਿਲਕੁਲ।
ਔਰ ਅੱਜ ਤੱਕ ਇਹ ਗਵਰਨਰ ਹਾਊਸ ਦਾ ਘਿਰਾਓ ਤਾਂ ਕਰਨ ਨਹੀਂ ਗਏ ਵੀ ਸਾਡੇ ਜਿੰਨੇ ਤੁਸੀਂ ਰੱਖੇ ਆ ਪੈਂਡਿੰਗ ਬਿੱਲ ਉਹ ਤਾਂ ਲੈ ਕੇ ਚਲੋ। ਮੈਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਔਨ ਰਿਕਾਰਡ ਕਿਹਾ, ਹਰਪਾਲ ਚੀਮਾ ਜੀ ਵੀ ਬੈਠੇ ਸੀ, CM ਸਾਹਿਬ ਵੀ ਬੈਠੇ ਸੀ, ਮੈਂ ਕਿਹਾ ਅਮਨ ਅਰੋੜਾ ਜੀ ਚਲੋ ਉਹਨੂੰ ਚੱਲੀਏ, ਤੁਹਾਨੂੰ ਕੋਈ ਇਨੀਸ਼ੀਏਟਿਵ ਜਿਹਾ ਲੈਣਾ ਪਏਗਾ, ਇੱਥੇ ਗੱਲਾਂ ਗੁੱਲਾਂ ਗੱਲ ਨਾਲ ਕੋਈ ਗੱਲ ਨਹੀਂ ਬਣਨੀ। ਇਹ ਔਨ ਰਿਕਾਰਡ ਮੈਂ ਜੋ ਬੋਲਿਆ ਉਹ ਮੈਂ ਕਹਿ ਰਿਹਾ। ਸੋ ਜਾਣ ਨੂੰ ਕੋਈ ਤਿਆਰ ਹੀ ਨਹੀਂ। ਪਤਾ ਆ ਕਿ ਉੱਥੇ ਡਾਂਗ ਫਿਰਨੀ ਹੈ, ਪਤਾ ਆ ਕਿ ਇਹਦੇ ਜਿਹੜੇ ਜੋ ਕੁਛ ਇਹਨੇ ਪੰਜਾਬ ਦੇ ਅੰਦਰ ਘਪਲੇ ਕੀਤੇ ਆ ਖੁੱਲਣਗੇ, ED ਆਏਗੀ, ਹੋਰ ਸਾਰਾ ਕੁਛ।
ਇਹ ਤਾਂ ਖੁਦ ਨੂੰ ਸਭ ਤੋਂ ਤਕੜੇ ਸੰਘਰਸ਼ੀ ਦੱਸਦੇ ਨੇ। ਤੁਸੀਂ ਇਹਨਾਂ ਦਾ ਰਿਕਾਰਡ ਦੇਖ ਲਓ, ਜਿਉਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਲੈ ਕੇ ਇਹ 22 ਚ ਸਰਕਾਰ ਬਣਨ ਤੱਕ, ਇਹ ਤਾਂ ਕਹਿੰਦੇ ਵੀ ਅਸੀਂ ਤਾਂ ਹੈਗੇ ਹੀ ਸੰਘਰਸ਼ਾਂ ਚੋਂ ਨਿਕਲੇ ਹੋਏ ਵਿਅਕਤੀ ਹਾਂ, ਅਸੀਂ ਦਰੀ ਵਿਛਾਉਣ ਨੂੰ ਮਿੰਟ ਲਾਉਂਦੇ ਹਾਂ।
ਅਰੇ ਪੱਲੇ ਕੱਖ ਨਹੀਂ। ਜੇ ਦਰੀ ਫੇਰ ਪ੍ਰਗਟ ਸਿੰਘ ਦੇ ਘਰ ਮੂਹਰੇ ਵਿਛਾਈ ਸੀ ਤਾਂ ਫੇਰ ਬੰਦੇ ਦੇ ਪੁੱਤ ਖੜੇ ਰਹਿੰਦੇ ਉੱਥੇ, ਕਹਿੰਦੇ ਲੈ ਬਈ ਆ DSP ਤੇ SP ਆ ਹੁਣੇ ਹੀ ਫੜ ਪ੍ਰਗਟ ਸਿੰਘ ਨੂੰ ਤੇ ਹੁਣੇ ਹੀ ਫੜੋ ਸੁਖਪਾਲ ਸਿੰਘ ਖਹਿਰੇ ਨੂੰ, ਤਾਂ ਫਿਰ ਇਹਨਾਂ ਦੇ ਕੋਲੋਂ ਫੜੇ ਤਾਂ ਨਹੀਂ ਨਾ ਗਏ। ਤੇ ਪਰਚਾ ਹੁਣ ਫਿਰ ਤੁਸੀਂ ਉਹ ਅਨਨੋਨ ਦਿਖਾ ਕੇ FIR ਦੇ ਵਿੱਚ ਨਾਂ ਉਹਨਾਂ ਦਾ ਮੈਂਸ਼ਨ ਕਰ ਰਹੇ ਹੋ, ਦੋਸ਼ੀ ਤੁਸੀਂ ਹੁਣ ਨਹੀਂ ਬਣਾ ਰਹੇ। ਇਹਦਾ ਮਤਲਬ ਆ ਕਿ ਲੀਡਰਾਂ ਦੇ ਖਿਲਾਫ ਬਣਾ ਕੇ ਰੱਖੋ, ਜਦੋਂ ਕਦੇ ਮੌਕਾ ਮਿਲੇਗਾ ਉਹਦੇ 'ਚ ਚੱਕ ਕੇ ਉਹਨੂੰ ਉਹਦਾ ਨਾਂ ਜਿਹੜਾ ਸੀ ਉਹਦੇ ਉਹ ਨਾਂ ਤਾਂ ਲਿਖਣਾ ਹੀ ਪਏਗਾ। ਫਿਰ ਤੁਸੀਂ FIR ਕਾਹਤੇ ਉਹਦੇ 'ਚ ਕਿਉਂ ਲਿਖ ਰਹੇ ਹੋ, ਉੱਪਰਲਾ ਖਾਨਾ ਤੁਸੀਂ ਛੱਡ ਰਹੇ ਹੋ। ਸੋ ਮੇਰਾ ਮਤਲਬ ਆ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਰੋਲ ਪੰਜਾਬ ਦੇ ਅੰਦਰ ਆ, ਉਹ ਪੰਜਾਬ ਦੇ ਖਿਲਾਫ ਆ, ਗੁਰੂਆਂ ਦੇ ਸਿਧਾਂਤਾਂ ਦੇ ਖਿਲਾਫ ਹੈ। ਬਣ ਬੁਣ ਗਏ ਮਹੀਨੇ ਰਹਿ ਗਏ 6।
ਇਹ ਇਦਾਂ ਦੇ ਲੋਕਾਂ ਨੇ ਭਜਾਉਣੇ ਆ ਨਾ, ਇਹਨਾਂ ਨੂੰ ਭੱਜਿਆ ਰਾਹ ਨਹੀਂ ਲੱਭਣਾ।
ਜੀ।
ਤੇ ਇਹ ਇਨਸਾਫ ਕਿਆ ਬਰਗਾੜੀ ਦਾ ਇਨਸਾਫ ਕਿਹਨੂੰ ਆ? ਤਾਂ ਮੇਰੇ ਖਿਆਲ ਮੈਂ ਕੋਈ ਖਬਰ ਪੜ੍ਹ ਰਿਹਾ ਸੀਗਾ ਵੀ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਣਾ ਚਾਹੀਦਾ। ਚਲੋ ਮੇਰਾ ਖੈਰ ਉਹ ਬਹੁਤਾ ਅਧਿਕਾਰ ਖੇਤਰ ਨਹੀਂ ਹੈ, ਮੇਰੇ ਖਿਆਲ ਦੇ ਅੰਦਰ ਸੰਧਵਾਂ ਸਾਹਿਬ ਨੂੰ ਬੁਲਾਇਆ ਜਾਣਾ ਚਾਹੀਦਾ, ਜਿਹੜਾ ਕਹਿੰਦਾ ਸੀ ਕਿ ਇੱਕ ਮਹੀਨੇ 'ਚ ਮੈਂ ਬਰਗਾੜੀ ਮੋਰਚਾ ਠਾਲਤਾ ਸੀ, ਮੋਰਚਾ ਠਾਲਿਆ ਸੀ ਨਾ, ਔਰ ਉਹਨਾਂ ਨੇ ਮੰਨ ਲਈ ਗੱਲ ਕਿ ਚਲੋ ਜੀ ਗੁਰਸਿੱਖ ਆਇਆ, ਉਹ ਮੁੱਕਰ ਗਿਆ।
ਬਿਲਕੁਲ। ਹਾਂ, ਨਹੀਂ ਤਾਂ ਮੈਂ ਤੁਹਾਡੇ ਨਾਲ ਬੈਠੂੰਗਾ। ਬਿਲਕੁਲ
ਯਾਰ ਇਹ ਤਾਂ ਪੈਰ ਪੈਰ ਦੇ ਉੱਤੇ ਮੁੱਕਰ ਰਹੇ ਨੇ। ਸੋ ਫਿਰ ਇਹਨਾਂ ਦੇ ਹੁਣ ਇਤਬਾਰ ਕੌਣ ਕਰੇਗਾ? ਤੇ ਜੇ ਇਹਨਾਂ ਨੇ ਧਰਨੇ ਲਾਉਣੇ ਆ ਤਾਂ ਆਤਿਸ਼ੀ ਨੂੰ ਆਪਣੀ ਪਾਰਟੀ ਚੋਂ ਕੱਢਣ, ਜਿਹਨੇ ਗੁਰੂ ਸਾਹਿਬਾਨ ਦੇ ਖਿਲਾਫ ਟਿੱਪਣੀ ਕੀਤੀ।
ਬਿਲਕੁਲ ਬਿਲਕੁਲ
ਹੁਣ ਤੁਸੀਂ ਆਪਣਾ ਡੈਮੇਜ ਕੰਟਰੋਲ ਕਰਨ ਲਈ ਕਾਂਗਰਸ ਨੂੰ ਨਿਸ਼ਾਨਾ ਬਣਾ ਰਹੇ ਆ। ਕੋਈ ਗੱਲ ਨਹੀਂ, ਫੜ ਲੈਣ ਜਿਹਨੂੰ ਫੜਨਾ ਫੜ ਲੈਣ, ਮਹੀਨਾ ਸਾਲ 6 ਮਹੀਨੇ ਰਹਿ ਗਏ ਆ। ਇਹਨਾਂ ਦੇ ਅਫਸਰਾਂ ਨੇ, ਇਹਨਾਂ ਨੇ ਕਿਸੇ ਨੇ ਇਹਨਾਂ ਦੇ ਮਗਰ ਖੜਨਾ ਨਹੀਂ। ਅੱਛਾ ਲਓ, ਅਸੀਂ ਤਾਂ ਜਿਹੜੇ ਸਾਡੇ ਬੰਦਿਆਂ ਨੂੰ ਫੜਦੇ ਆ, ਅਸੀਂ ਤਾਂ ਉਹਨਾਂ ਦੀ ਮੁਲਾਕਾਤ ਤੇ ਜਾਂਦੇ ਆ।
ਬਿਲਕੁਲ
ਤੇ ਭਗਵੰਤ ਮਾਨ ਨੂੰ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਭਰਾਵਾ ਦਿੱਲੀ ਵਾਲਿਆਂ ਨੇ ਤੇਰੇ ਮਗਰ ਨਹੀਂ ਖੜਨਾ, ਤੇਰੀ ਮੁਲਾਕਾਤ ਕੂਤ ਲਈ ਵੀ ਆਉਣਾ ਨਹੀਂ ਇਹਨਾਂ ਨੇ।
ਜੀ, ਸ਼ੁਕਰੀਆ।
ਇਸ ਕਰਕੇ ਨਰੇਗਾ ਤੇ ਖੜ, ਪੰਜਾਬ ਦੇ ਹਿੱਤਾਂ ਲਈ ਖੜ, ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਜਵਾਨੀ ਲਈ ਖੜ। ਹੁਣ ਤੂੰ ਕਹਿੰਦੇ ਸੀ ਆ ਨਸ਼ਿਆਂ ਦਾ ਇੱਕ, ਕਹਿੰਦੇ ਜੀ ਹੋਰ ਇੱਕ ਮਿੰਟ ਲੈਣਾ ਤੁਹਾਡਾ, ਕਹਿੰਦੇ ਜੀ ਦੂਜਾ ਪੜਾਅ ਸ਼ੁਰੂ ਕਰ ਰਹੇ ਆ।
ਬਿਲਕੁਲ। ਕਰਤਾ ਕਰਤਾ
ਅਰੇ ਕੇਜਰੀਵਾਲ ਤਾਂ ਭਗਵੰਤ ਮਾਨ ਨੂੰ ਸਟੇਜ ਤੇ ਬੈਠਾ ਕਹਿੰਦਾ ਸੀ, ਅਰੇ ਭਗਵੰਤ ਮਾਨ ਜੀ ਨੇ ਮੁਝੇ ਬਤਾਇਆ ਕਿ 95% ਨਸ਼ਾ ਪੰਜਾਬ ਮੇਂ ਖਤਮ ਹੋ ਗਿਆ।
ਖਤਮ ਹੋ ਗਿਆ।
ਤੇ ਜੇ ਮਾਮਾ ਉਹ ਤੇਰਾ ਖਤਮ ਹੋ ਗਿਆ ਪਹਿਲੇ ਪੜਾਅ ਦੇ ਵਿੱਚ, ਤਾਂ ਫਿਰ ਦੂਜਾ ਹੁਣ ਕਾਹਦੇ ਲਈ ਸ਼ੁਰੂ ਕਰਨ ਲੱਗਾ? ਜਾਣੀ ਐਵੇਂ ਲੋਕਾਂ ਕੋਲ ਜਾਣ ਲਈ ਨਾ, ਉਹ ਸਰਪੰਚਾਂ ਸਰਪੰਚਾਂ ਨੂੰ ਤੰਗ ਕਰਦੇ ਆ, ਅਰੇਂਜਮੈਂਟ ਕਰ, ਚਾਹ ਪਾਣੀ ਬੁਲਾ, ਟੈਂਟ ਲਾ, ਫਲਾਨਾ ਕਰ, ਉਹ ਵਿਚਾਰੇ ਤੰਗ ਹੋਏ। ਰੋਜ਼ ਸਾਡੇ ਨਾਲ ਸਰਪੰਚ ਗੱਲਾਂ ਕਰਦੇ ਹੀ ਆ।
ਤੁਹਾਡੇ ਏਰੀਏ 'ਚ ਵੀ ਤੁਹਾਡੇ ਏਰੀਏ ਦੇ ਵਿੱਚ ਵੀ ਆਮ ਆਦਮੀ ਪਾਰਟੀ ਵਾਲਿਆਂ ਨੇ ਰੈਲੀਆਂ ਕੱਢੀਆਂ ਨੇ, ਪਿੰਡੋਂ ਪਿੰਡੀ ਤੁਰੇ ਫਿਰਦੇ ਸੀ ਪੋਸਟਰ ਫੜ ਕੇ, ਕਹਿੰਦੇ ਨਸ਼ਾ ਖਤਮ ਕਰ ਦੇਣਾ, ਲੋਕਾਂ ਨੂੰ ਇੰਟਰੈਕਟ ਕਰ ਰਹੇ ਸੀ ਲੋਕਾਂ ਨਾਲ।
ਜਿੰਨੀਆਂ ਹਾਂ ਜਿਹੜਾ ਨਾ ਹੁਣ ਤੁਰਿਆ ਫਿਰਦਾ, ਮੈਂ ਇਹਦੀ ਵੀਡੀਓ ਦਿਖਾਵਾਂ ਤੁਹਾਨੂੰ ਹੁਣ 2 ਮਿੰਟਾਂ ਦੇ ਵਿੱਚ ਹੀ ਤੁਹਾਨੂੰ ਦੇ ਦੇਣਾ, ਚਲਾ ਦਿਓ ਇਦਾਂ ਹੀ ਮੇਰੇ ਉਸ ਸਕ੍ਰਿਪਟ ਨਾਲ।
ਠੀਕ ਹੈ।
ਉਹਦੇ 'ਚ ਕਹਿੰਦਾ ਸੀ ਕੇਜਰੀਵਾਲ ਦਿੱਲੀ ਦਾ ਠੱਗ ਆ, ਇਹਨੇ ਨਸ਼ਿਆਂ ਦੇ ਨਾਂ ਦੇ ਉੱਤੇ ਕਿਹਾ ਸੀ ਅਸੀਂ ਨਸ਼ਾ ਖਤਮ ਕਰਾਂਗੇ, ਉਹ ਹੋਇਆ ਨਹੀਂ, ਤੇ ਇਹਨਾਂ ਨੇ ਸਾਰੀਆਂ ਕੰਪਨੀਆਂ ਦੇ ਕੋਲੋਂ ਪੈਸੇ ਲਏ। ਵੀਡੀਓ ਮੇਰੀ ਚਲਾਇਓ ਜ਼ਰੂਰ, ਮੈਂ ਤੁਹਾਨੂੰ ਹੁਣ ਇਹਦੇ ਨਾਲ ਹੀ ਨਾ ਸਕ੍ਰਿਪਟ ਜੀ ਚਲਾ ਦਈਓ, ਉਹ ਮੈਂ ਤੁਹਾਨੂੰ ਦਿਖਾਊਂਗਾ।
ਦੇ ਦਿਓ, ਦੇ ਦਿਓ, ਦੇ ਦਿਓ।
ਤੇ ਉਹ ਹੁਣ ਨਸ਼ੇ ਛਡਵਾਉਣ ਵਾਲਿਆਂ ਦੇ ਲਈ ਤੁਰਿਆ ਫਿਰਦਾ। ਯਾਰ ਇਹਨੂੰ ਕਹ ਭਗਵੰਤ ਮਾਨ ਦਾ ਪਹਿਲਾਂ ਡੋਪ ਟੈਸਟ ਟੁਸਟ ਕਰਾ, ਬਾਕੀਆਂ ਦੀਆਂ ਗੱਲਾਂ ਫੇਰ ਕਰਾਂਗੇ। ਨਸ਼ਾ ਤੁਹਾਡੇ ਕੋਲ ਖਤਮ ਨਹੀਂ ਹੋਇਆ, ਕਰਜ਼ੇ 'ਚ ਪੰਜਾਬ ਡੁਬੋ ਦਿੱਤਾ ਤੁਸੀਂ, ਨੌਜਵਾਨੀ ਪੰਜਾਬ ਦੀ ਤਬਾਹ ਕਰਕੇ ਰੱਖ ਦਿੱਤੀ। ਲੋਕ ਤਾਂ ਵਿਚਾਰੇ ਆ ਉਡੀਕਦੇ ਆ ਕਿ 6 ਮਹੀਨੇ ਸਾਲ ਸੂਲ ਜਿਹੜਾ ਰਹਿ ਗਿਆ, ਇਹ ਇਦਾਂ ਦੇ ਪੰਜਾਬ 'ਚ ਲੋਕਾਂ ਨੇ ਤੋਰਨੇ ਨਾ, ਤੇ ਭਗਵੰਤ ਮਾਨ ਭਾਲਿਆ ਨਹੀਂ ਲੱਭਣਾ ਕਿਤੇ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।